ਮਿੰਟੂ ਜੀ, ਇਹਦੇ ਨਾਲ ਹੀ ਜੁੜੀ ਹੋਈ ਇੱਕ ਗੱਲ, ਇੱਕ ਹੋਰ ਖਬਰ ਲੈਂਦੇ ਆ।
ਜੀ।
ਇੱਧਰ ਅੰਗੁਰਾਲ ਸਾਹਿਬ ਸੀਐਮ ਸਾਹਿਬ ਨੂੰ ਉਡੀਕ ਰਹੇ ਸੀ, ਉਧਰ ਸੀਐਮ ਸਾਹਿਬ ਜਿਮਨੀ ਚੋਣਾਂ ਦੇ ਵਿੱਚ ਪ੍ਰਚਾਰ ਕਰਦੇ ਫਿਰਦੇ ਆ। ਉਹ ਕਹਿ ਰਿਹਾ ਵੀ mohinder bhagat ਨੂੰ ਤੁਸੀਂ ਜਿਤਾਓ, ਮੈਂ ਮੰਤਰੀ ਬਣਾ ਦੂੰ। ਕੀ ਮਾਜਰਾ ਚੱਲ ਰਿਹਾ?
ਨਹੀਂ, ਉਹ ਤੇ ਕਹਿੰਦੇ, ਉਹ ਅੱਗੇ ਕਹਿੰਦੇ ਸੀਗੇ ਕਿ ਮੈਨੂੰ 92 ਜਿਤਾ ਦਿਓ, ਮੈਂ ਰੰਗਲਾ ਪੰਜਾਬ ਬਣਾ ਦਊਂਗਾ।
ਜਿਹੜੀਆਂ ਗੱਲਾਂ ਤੇ ਆਉਣਾ ਚਾਹੀਦਾ ਉੱਧਰੋਂ ਆ ਹੀ ਨਹੀਂ ਰਹੇ। ਹੂੰ।
ਤਾਂ ਕੀ 2.5 ਸਾਲਾਂ ਦੇ ਵਿੱਚ ਰੰਗਲਾ ਪੰਜਾਬ ਬਣ ਗਿਆ?
ਜੀ।
ਮੈਂ ਤੁਹਾਡੇ ਤੇ ਛੱਡ ਦਿੰਦਾ ਸਵਾਲ।
ਹੂੰ।
ਉਹ ਫਿਰ ਕਹਿੰਦੇ ਸੀਗੇ ਕਿ ਸਾਨੂੰ ਬਈ ਮਤਲਬ ਕਿ ਰਾਜ ਸਭਾ ਦੇ ਜਿਹੜੇ 7 ਹੈ ਨਾ, ਉਹ ਚੁਣਨ ਦਿਓ।
ਹੂੰ।
ਉਹ ਰਾਜ ਸਭਾ ਦੇ ਚੁਣਨ ਤੇ ਹਨੇਰੀ ਲਿਆ ਦਿਆਂਗੇ, ਉਹ 7 ਵੀ ਚੁਣੇ ਗਏ, ਤਾਂ ਕੀ ਹਨੇਰੀ ਲਿਆਂਦੀ ਆ?
ਜੀ।
ਉਲਟਾ ਇੱਕ ਇਹਨਾਂ ਦਾ ਜਿਹੜਾ ਮੈਂਬਰ ਪਾਰਲੀਮੈਂਟ ਆ, ਉਹ ਤੇ ਜਿਹੜੇ ਉੱਥੇ ਕਮੈਂਟ ਕਰਨ ਵਾਲੇ ਆ, ਉਹਨਾਂ ਨੂੰ ਅੱਗੋਂ ਗੰਦ ਬਕ ਰਿਹਾ,
ਹੂੰ। ਹੂੰ।
ਉਹ ਗੰਦ ਦਾ ਜ਼ਿਕਰ ਕਰ ਰਿਹਾ।
ਜੀ।
ਅੱਛਾ, ਫੇਰ ਕਹਿੰਦੇ ਜੀ ਕਿ ਸਾਨੂੰ 13 ਦੇ 13 ਜਿਤਾਓ।
ਹੂੰ।
13 ਤੇ ਕੀ ਜਿੱਤਣੇ ਸੀ, ਉਹ ਤਾਂ ਤੁਹਾਨੂੰ ਪਤਾ ਬਾਜਾ ਵੱਜ ਗਿਆ।
ਉਹ ਤਾਂ ਪਤਾ ਹੀ ਸਭ ਨੂੰ ਪਤਾ।
ਹੁਣ ਕਹਿੰਦੇ ਜੀ ਕਿ ਮਤਲਬ ਕਿ ਇੱਥੋਂ ਜਿਤਾ ਦਿਓ ਭਗਤ ਜੀ ਨੂੰ ਤੇ ਆਪਾਂ ਮੰਤਰੀ ਬਣਾ ਦਿਆਂਗੇ।
ਹੂੰ। ਹੂੰ।
ਇਹਦਾ ਮਤਲਬ ਕਿ ਦੂਜੇ ਜਿਹੜੇ ਮੰਤਰੀ ਹਾਰੇ ਹੋ ਰਹੇ ਆ ਨਾ, ਉਹ ਆਪਦੀ ਤਿਆਰੀ ਰੱਖਣ, ਜਿਮਨੀ ਚੋਣਾਂ ਗਾਂਹ ਵੀ ਆਉਣੀਆਂ, ਇਹ ਜਿੱਥੇ ਜਾਣਗੇ ਉਸ ਕੈਂਡੀਡੇਟ ਨੂੰ ਕਹਿ ਦੇਣਗੇ ਕਿ ਭਾਈ ਆਪਾਂ ਇਹਨੂੰ ਮੰਤਰੀ ਬਣਾ ਦਿਆਂਗੇ, ਤੁਸੀਂ ਜਿਤਾ ਦਿਓ।
ਹੂੰ। ਜੀ। ਜਿਤਾ ਦਿਓ।
ਤੇ ਇਹਦਾ ਮਤਲਬ ਹੈ ਜਿਹੜੇ ਹਾਰੇ ਹੁਰੇ ਆ ਨਾ, ਉਹ ਆਪਦਾ ਬਸਤਾ ਜਿਹੜਾ ਬੰਨ੍ਹ ਕੇ ਰੱਖਣ, ਜਿੱਥੇ ਜਿੱਥੇ ਵੀ ਉਮੀਦਵਾਰ ਉਤਾਰਨਗੇ, ਹੋ ਸਕਦਾ ਮਾਨ ਸਾਹਿਬ ਉੱਥੇ ਹੀ ਹੋਕਾ ਦੇ ਦੇਣ ਕਿ ਮੇਰੇ ਕੋਲ ਬਈ ਮੰਤਰੀ ਥੋੜ੍ਹੇ ਆ, ਇਹਨੂੰ ਜਿਤਾਓ ਤੇ ਮੈਂ ਲੈ ਆਉਣਾ ਆ।
ਹੂੰ। ਜੀ। ਹੂੰ।
ਤੇ ਉਹ ਤਿਆਰੀ ਰੱਖਣ, ਫਿਰ ਇਹਦਾ ਮਤਲਬ ਤੇ ਇਹੋ ਨਿਕਲਦਾ।
ਜੀ ਜੀ। ਜੀ ਮਿੰਟੂ ਜੀ, ਇੱਕ ਕਮੈਂਟ ਮੈਂ ਲੈ ਲੈਣਾ, ਕਈ ਵਾਰ ਆ ਗਿਆ। ਮਨਦੀਪ ਸਿੰਘ ਦਾ ਕਮੈਂਟ ਹੈ, ਕਹਿੰਦੇ ਕਿ ਅੱਜ ਬਿਕਰਮਜੀਤ ਮਜੀਠੀਆ ਲਾਈਵ ਹੋਈ ਸੀ, ਉਹ ਕਹਿੰਦੇ ਕੋਈ ਬੰਦਾ 25 ਦਿਨ ਤੋਂ ਨਹੀਂ ਮਿਲ ਰਿਹਾ, ਕੋਈ ਜਾਣਕਾਰੀ ਹੈ ਤਾਂ ਜ਼ਰੂਰ ਸਾਂਝੀ ਕਰਿਓ।
ਹਾਂਜੀ, ਦੇਖੋ, ਮੈਂ ਉਹ ਪੀਸੀ ਥੋੜ੍ਹੀ ਜਿਹੀ ਦੇਖੀ ਹੈ ਜਿਹਦੇ 'ਚ ਇੱਕ ਬੀਬੀ ਵੀ ਇਸ ਗੱਲ ਦਾ ਜ਼ਿਕਰ ਕਰ ਰਹੀ ਆ।
ਜੀ।
ਤਾਂ ਇਹ ਤਾਂ ਹੁਣ ਪੁਲਿਸ ਦਾ ਜ਼ਿੰਮਾ, ਪੁਲਿਸ ਤੇ ਲੱਗੀ ਹੋਈ ਪੱਤਰਕਾਰਾਂ ਨੂੰ ਕੁੱਟਣ 'ਚ, ਇਹਨਾਂ ਵਾਸਤੇ ਉਹ ਰੂਟ ਲਾਉਣ ਦੇ ਵਿੱਚ।
ਹੂੰ। ਜੀ।
ਡੀਜੀ ਸਾਹਿਬ ਤੇ ਜਿਹੜੇ ਆ ਉਹ ਜਾ ਕੇ ਜਦੋਂ ਪ੍ਰੈਸ ਕਾਨਫਰੰਸ ਕਰਦੇ ਤੇ ਪਿੱਛੇ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ, ਤਾਂ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣਗੇ ਤੇ ਤਦੇ ਹੀ ਆ, ਕਿਉਂਕਿ ਕਿਸੇ ਦਾ ਵੀ ਕੋਈ ਬੰਦਾ ਗੁਆਚਿਆ ਜਾਂ ਲਾਪਤਾ ਹੋਇਆ ਜਾਂ ਅਗਵਾ ਹੋਇਆ ਕੁਝ ਵੀ, ਇਹ ਤਾਂ ਪੁਲਿਸ ਨੇ ਲੱਭਣਾ, ਆਪਾਂ ਜਾਂ ਤੁਸੀਂ ਥੋੜ੍ਹੀ ਲੱਭਣਾ, ਮੈਂ ਥੋੜ੍ਹੀ ਲੱਭਣਾ, ਇਹ ਪੁਲਿਸ ਦਾ ਕੰਮ ਆ।
ਹੂੰ। ਜੀ। ਹੂੰ। ਹੂੰ ਹੂੰ। ਜੀ।
ਤੇ ਜੇ ਪੁਲਿਸ ਨਹੀਂ ਕੰਮ ਕਰ ਰਹੀ ਤਾਂ ਫਿਰ ਕਿਤੇ ਨਾ ਕਿਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ ਜੀ।
ਜੀ ਜੀ। ਮਿੱਕੀ ਜੀ, ਕੰਟਰੀਬਿਊਸ਼ਨ ਲਈ ਧੰਨਵਾਦ ਜੀ ਦੁਬਾਰਾ ਤੋਂ ਤੁਹਾਡਾ। ਉਹ ਕਹਿੰਦੇ ਕਿ ਅੱਜ ਕੱਲ੍ਹ ਕੈਲੀਫੋਰਨੀਆ 'ਚ ਡਾਕਟਰ ਗੁਰਪ੍ਰੀਤ ਰੈਂਟਲ ਕਾਰ ਦਾ ਬਿੱਲ ਵੀ ਕੈਸ਼ ਹੀ ਪੇ ਕਰਦੇ ਆ।
ਨਹੀਂ, ਦੇਖੋ ਜੀ, ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਬਿੱਲ ਪੇ ਹੁੰਦਾ ਹੈ, ਠੀਕ ਹੈ ਨਾ ਜੀ।
ਹੂੰ ਹੂੰ।
ਜੇ ਐਸਾ ਵੈਸਾ ਹੈ ਤਾਂ ਉਹ ਜਾਣਨ, ਜੋ ਚੀਜ਼ ਦਾ ਤੱਥ ਆਪਣੇ ਕੋਲ ਨਹੀਂ ਹੈ।
ਜੀ। ਹੂੰ ਹੂੰ।
ਤੁਹਾਡੀ ਗੱਲ ਆ, ਤੁਹਾਡੀ ਗੱਲ ਜਿਹੜੀ ਉਹ ਲੋਕਾਂ ਤੱਕ ਆ ਗਈ ਆ, ਪਰ ਸਾਡੇ ਕੋਲ ਕੋਈ ਤੱਥ ਨਹੀਂ ਹੈ ਕਿ ਅਸੀਂ ਇਹਨੂੰ ਪ੍ਰਮਾਣਿਤ ਕਰ ਸਕੀਏ।
ਜੀ। ਬਿਲਕੁਲ। ਹੂੰ ਹੂੰ ਹੂੰ।
ਸੋ ਠੀਕ ਹੈ, ਤੁਸੀਂ ਆਪਣੀ ਗੱਲ ਰੱਖ ਲਈ ਹੈ, ਧੰਨਵਾਦ ਜੀ।
ਜੀ।